ਵੇਖੋ, ਜਦੋਂ ਤੱਕ ਤੁਹਾਨੂੰ ਗੁਰੂ ਬਚਾ ਰਿਹਾ, ਤੁਹਾਡਾ ਮਾਲਕ ਤੁਹਾਡੀ ਰਾਖੀ ਕਰ ਰਿਹਾ ਨਾ, ਉਨੀ ਦੇਰ ਤੱਕ ਤੁਹਾਡਾ ਕੋਈ ਕੁਛ ਨਹੀਂ ਜੇ ਵਿਗਾੜ ਸਕਦਾ। ਐਵੇਂ ਨਾ ਡਰੀ ਜਾਇਆ ਕਰੋ ਦੁਨੀਆ ਤੋਂ, ਦੁਨੀਆ ਕੁਛ ਨਹੀਂ ਕਰ ਸਕਦੀ ਗਲਤ ਤੁਹਾਡੇ ਨਾਲ। ਆਪਣੇ ਭਗਵਾਨ ਦਾ ਇੰਨਾ ਜ਼ਿਆਦਾ ਵਿਸ਼ਵਾਸ ਰੱਖਿਆ ਕਰੋ ਕਿ ਸਮਾਂ ਤੁਹਾਨੂੰ ਅੱਗੇ ਔਖਾ ਵਿਖਦਾ ਵੀ ਪਿਆ ਨਾ, ਪਰ ਤਾਂ ਵੀ ਤੁਸੀਂ ਹੱਸ ਕੇ ਨਿਕਲ ਜਾਓ ਕਿ ਕੋਈ ਗੱਲ ਨਹੀਂ, ਮੇਰਾ ਮਾਲਕ ਤਾਂ ਮੈਨੂੰ ਸਾਂਭ ਕੇ ਬੈਠਾ, ਉਹਨੇ ਆਪਣੇ ਆਪ ਹੀ ਮੇਰਾ ਰਾਹ ਖੋਲ੍ਹ ਦੇਣਾ। ਜਦੋਂ ਭਗਵਾਨ ਤੇ ਇੰਨਾ ਭਰੋਸਾ ਰੱਖੋਗੇ ਤਾਂ ਮੈਂ ਕਹਿੰਦਾ ਰਸਤੇ ਫਿਰ ਆਪਣੇ ਆਪ ਬਣਨਗੇ, ਤੇ ਜਿਹੜੇ ਮਾੜਾ ਸੋਚਦੇ ਹੋਣਗੇ ਨਾ ਤੁਹਾਡਾ, ਉਹਨਾਂ ਨੂੰ ਤਾਂ ਆਪੇ ਪਿੱਛੇ ਕਰ ਦੇਣਾ ਮਾਲਕ ਨੇ। ਤੁਸੀਂ ਆਪ ਦੇਖਦੇ ਹੋਵੋਗੇ ਕਿ ਰੱਬ ਕਈ ਵਾਰੀ ਕਈ ਇਨਸਾਨ ਇੱਦਾਂ ਦੇ ਪਿੱਛੇ ਕਰ ਦਿੰਦਾ ਤੁਹਾਡੇ ਤੋਂ, ਜਿਹੜੇ ਤੁਹਾਡੇ ਲਈ ਨਹੀਂ ਚੰਗੇ ਹੁੰਦੇ, ਜਿਹੜੇ ਤੁਹਾਡਾ ਮਾੜਾ ਕਰਨਾ ਚਾਹੁੰਦੇ ਹੁੰਦੇ, ਮਾਲਕ ਆਪ ਪਿੱਛੇ ਕਰ ਦਿੰਦਾ। ਇਸ ਲਈ ਕਦੇ ਵੀ ਘਬਰਾਉਣਾ ਨਹੀਂ, ਮਾਲਕ ਜਿਹੜੇ ਵੀ ਰਸਤੇ ਤੇ ਲੈ ਕੇ ਜਾ ਰਿਹਾ ਨਾ, ਭਰੋਸਾ ਰੱਖਣਾ ਬਸ ਕਿ ਮੇਰਾ ਗੁਰੂ ਮੈਨੂੰ ਬੜੇ ਸੋਹਣੇ ਰਸਤੇ ਤੇ ਲੈ ਕੇ ਜਾ ਰਿਹਾ ਤੇ ਮੇਰੇ ਗੁਰੂ ਦਾ ਡਿਸੀਜਨ ਜੋ ਹੈ ਉਹੋ ਹੀ ਮਨਜ਼ੂਰ ਆ ਮੈਨੂੰ। ਮੈਂ ਦੁਨੀਆ ਦੀ ਨਹੀਂ ਸੁਣਨੀ, ਮੈਂ ਆਪਣੇ ਗੁਰੂ ਦੀ ਸੁਣਨੀ ਬਸ। ਇਹ ਤਾਂ ਜ਼ਿੰਦਗੀ 'ਚ ਪੱਕੀ ਰੱਖ ਲਓ ਗੱਲ ਕਿ ਦੁਨੀਆ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਨੀ, ਦੁਨੀਆ ਦੇ ਕਹੇ ਤੇ ਨਹੀਂ ਚੱਲਣਾ। ਤੇ ਦੁਨੀਆ ਜੇ ਕਿਸੇ ਚੀਜ਼ ਤੋਂ ਤੁਹਾਨੂੰ ਗਲਤ ਬੋਲਦੀ ਵੀ ਪਈ ਹੈ, ਤੁਹਾਡਾ ਦਿਲ ਦੁਖਾਂਦੀ ਵੀ ਪਈ ਹੈ, ਤੁਸੀਂ ਨਹੀਂ ਜੇ ਫਿਕਰ ਕਰਨੀ। ਤੁਸੀਂ ਕਹਿਣਾ ਮੈਂ ਤਾਂ ਜੋ ਵੀ ਕਰਨਾ ਆਪਣੇ ਮਾਲਕ ਦੇ ਕਹੇ ਤੇ ਕਰਨਾ, ਆਪਣੇ ਗੁਰੂ ਦੇ ਰਸਤੇ ਤੇ ਹੀ ਚੱਲਣਾ। ਮੈਂ ਕਿਸੇ ਹੋਰ ਅੱਗੇ ਜਾ ਕੇ ਝੁਕਣਾ ਹੀ ਨਹੀਂ, ਮੈਂ ਆਪਣੇ ਗੁਰੂ ਦੇ ਅੱਗੇ ਜਾ ਕੇ ਝੁਕਣਾ। ਮੈਂ ਕਹਿੰਦਾ ਜੀ ਫਿਰ ਭਾਵੇਂ ਸਾਰਾ ਸੰਸਾਰ ਪਿੱਛੇ ਤੁਹਾਨੂੰ ਕਰਨਾ ਚਾਹੁੰਦਾ ਹੋਵੇ, ਗੁਰੂ ਤੁਹਾਡੀ ਲਾਜ ਬਣਾ ਕੇ ਰੱਖੇਗਾ, ਗੁਰੂ ਤੁਹਾਡੀ ਇੱਜ਼ਤ ਬਣਾ ਕੇ ਰੱਖੇਗਾ। ਤੇ ਜਦੋਂ ਮਾਲਕ ਇੱਜ਼ਤ ਰੱਖਦਾ ਨਾ ਜੀ, ਮੈਂ ਕਹਿੰਦਾ ਇੱਥੇ ਵੱਡੀਆਂ ਵੱਡੀਆਂ ਸ਼ਕਤੀਆਂ ਵੀ ਤੁਹਾਡਾ ਕੁਛ ਨਹੀਂ ਜੇ ਵਿਗਾੜ ਸਕਦੀਆਂ, ਕੋਈ ਤੁਹਾਨੂੰ ਹਰਾਉਣ ਬਾਰੇ ਸੋਚ ਵੀ ਨਹੀਂ ਸਕਦਾ, ਕਿਉਂਕਿ ਫਿਰ ਮਾਲਕ ਅੰਗ ਸੰਗ ਹੋ ਕੇ ਰਾਖੀ ਕਰਦਾ ਆਪਣੇ ਬੱਚੇ ਦੀ।